ਤੈਨੂੰ ਵੱਢਿਆ ਇਹਦੇ ਨਾਲ ਮੈਂ ਤੈਨੂੰ ਛੱਡਾਂ।
ਬਾਬਾ ਲੁੱਟ ਖੋਹ ਨਹੀਂ ਕਰੀ ਆਜ਼ਾਦ ਕੀ ਨੂੰ ਰੱਖਿਆ ਹੈ?
ਆਹ ਦੇਖੋ ਮਹਾਰਾਜ ਜੀ, ਆਹ ਦੇਖੋ ਮਹਾਰਾਜ ਜੀ, ਐਦਾਂ ਲੁੱਟਾਂ ਖੋਹਾਂ ਖੋਹਦੇ ਆ, ਇਹਦੇ ਕੋਲੋਂ ਨਿਕਲਿਆ ਪਾਸ਼ੋ। ਆਹ ਦੇਖੋ, ਆ ਮਹਾਰਾਜ ਜੀ ਨਿਕਲਿਆ ਇਹਦੇ ਕੋਲ, ਐਦਾਂ ਦੁਨੀਆ ਨੂੰ ਲੁੱਟਦੇ ਆ। ਆਹ ਦੇਖੋ, ਆਹ ਵਾਰਦਾਤਾਂ ਕਰਦੇ ਆ। ਆਹ ਨਿਕਲਿਆ ਜੀ।
ਮਾਰੋ ਨਾ, ਮਾਰੋ ਨਾ ਯਾਰ, ਨਾ ਮਾਰੋ, ਮਾਰੋ ਨਾ।
ਆਹ ਕਾਹਦੇ ਲਈ ਰੱਖਿਆ ਓਏ?
ਭਾਜੀ, ਲੜਾਈ ਹੋਈ ਸੀ ਸਾਡੀ।
ਤੇਰੀ ਲੜਾਈ, ਤੂੰ ਬਦਮਾਸ਼ ਆ?
ਲੜਾਈ ਆ।
ਤੂੰ ਬਦਮਾਸ਼ ਆ?
ਨਹੀਂ ਭਾਜੀ, ਬਦਮਾਸ਼।
ਆਹ ਦੱਸ ਕਿਹਨੇ ਕਿੰਨੀਆਂ ਵਾਰਦਾਤਾਂ ਕੀਤੀਆਂ?
ਵਾਰਦਾਤ ਕੋਈ ਨਹੀਂ ਕੀਤੀ।
ਤੈਨੂੰ ਛੱਡਣਾ ਨਹੀਂ, ਵਾਰਦਾਤਾਂ ਦੱਸ।
ਵਾਰਦਾਤ
ਸਾਡੇ ਪਿੰਡ ਕਿੰਨੀਆਂ ਵਾਰਦਾਤਾਂ ਹੋਈਆਂ? ਮੈਡਮ ਦੇ ਸਕੂਲ ਵਾਲੀ ਦੇ ਫੋਨ ਖੋਹ ਲਿਆ, ਤੈਨੂੰ ਪਤਾ?
ਨਹੀਂ, ਵਾਰਦਾਤ ਕੋਈ ਨਹੀਂ।
ਉਹ ਚਾਚਾ ਸੁੱਚਾ, ਉਹਦੇ ਉਹਦੇ ਮੁੰਡੀ ਲਹਾ ਲਈ।
ਨਹੀਂ ਉਹ
ਸ਼ਰੇਆਮ ਆ ਉੱਥੇ ਕਰਤਾਰਪੁਰ ਸਾਹਿਬ ਤੋਂ ਆਉਂਦੇ ਆ ਤੇਰੇ ਵਰਗਿਆਂ ਨੇ, ਤੇਰੇ ਵਰਗਿਆਂ ਨੇ। ਤੂੰ ਲੈ ਲਿਓ, ਤੈਨੂੰ ਛੱਡਣਾ ਨਹੀਂ ਆ। ਕਾਹਦੇ ਲਈ ਦੱਸ ਮੈਨੂੰ ਸਾਲਿਆ? ਤੂੰ ਆਉਂਦੇ ਜਾਂਦੇ ਲੋਕਾਂ ਨੂੰ ਲਾਈਆਂ ਨੂੰ ਸਾਲਿਆ ਹਰਾਮ ਕੀਤਾ, ਤੈਨੂੰ ਮਾਰ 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 ਦੇਣਾ ਤੈਨੂੰ।
ਭਾਈ ਦੇ ਲੋ, ਤਲਾਸ਼ੀ ਲੈ ਲਓ ਯਾਰ।
ਤਲਾਸ਼ੀ ਆ ਕੀ ਨਿਕਲਿਆ ਤੇਰੇ ਕੋਲੋਂ? ਆਹ ਦੱਸ, ਆਹ ਕੀ, ਆ ਕਿਹਦਾ ਆ? ਪਹਿਲਾਂ ਆਹ ਦੱਸ, ਆ ਕਿਹਦਾ? ਕਿਹਦਾ ਇਹ?
ਇਹਨੇ ਕਾਹਦੇ ਵਾਸਤੇ ਆਏ? ਕਾਹਦੇ ਵਾਸਤੇ ਆਏ?
ਕਾਹਦੇ ਵਾਸਤੇ ਆ?
ਸਾਡੀ ਲੜਾਈ ਹੋਈ ਸੀ। ਇੱਥੇ ਲੜਾਈ ਹੋਈ
ਕਿੱਥੇ ਤੇਰੀ ਲੜਾਈ ਹੋਈ? ਚੱਲ ਚੱਲ, ਜਿੱਥੇ ਲੜਾਈ ਹੋਈ, ਚੱਲ ਕਿੱਥੋਂ ਮੋਟਰਸਾਈਕਲ ਇਹਨਾਂ ਦਾ ਨਿਗਾਹ ਦੇਖੋ, ਨੰਬਰ ਪਲੇਟ ਹੈ ਨਹੀਂ ਜੀ ਮਗਰ।
ਆ ਜਾਓ, ਪੁੱਛ ਲਓ ਭਾਜੀ।
ਆਹ ਦੇਖੋ, ਆਹ ਬਰਾਮਦ ਹੋਇਆ ਇਹਨਾਂ ਕੋਲ। ਇੱਕ ਭੱਜ ਗਏ ਆ, ਇੱਕ ਮੋਟਰਸਾਈਕਲ ਲੈ ਕੇ ਭੱਜ ਗਏ, ਦੋ ਉਹ ਆ। ਜਿੰਨਾ ਚਿਰ ਉਹ ਦੋ ਇਹਨਾਂ ਨੂੰ ਨਹੀਂ
ਕੱਟ ਕਰੀ, ਕੱਟ ਕਰੀ।
ਨੂੰ ਕੀ ਹੋਇਆ? ਨੂੰ ਕੀ ਹੋਇਆ? ਉਤਰ ਥੱਲੇ, ਉਤਰ, ਉਤਰ ਥੱਲੇ।
ਤੁਹਾਨੂੰ ਪਤਾ ਨਾਕਾ ਲੱਗਾ ਹੁੰਦਾ।
ਇੱਧਰ ਆ, ਇੱਥੇ ਥੱਲੇ ਉਹਨਾਂ ਨੂੰ ਸਾਰੇ ਨਹੀਂ ਛੱਡਣੀ, ਉਹਨਾਂ ਨੂੰ ਸੱਦੋ ਜਿਹੜੇ ਤੁਹਾਡੇ ਆ, ਉਹਨਾਂ ਨੂੰ ਸੱਦੋ, ਉਹਨਾਂ ਨੂੰ ਸੱਦ। ਕੌਣ? ਅਣਜਾਣ ਨਾ ਬਣ, ਤੈਨੂੰ ਛੱਡਣਾ ਨੀਗਾ, ਛੇਤੀ ਦੱਸ, ਅਣਜਾਣ ਨਾ ਬਣ।
ਨਹੀਂ ਤੈਨੂੰ ਭੱਜ ਨਹੀਂ ਹੋਇਆ ਤੇਰੇ ਕੋਲੋਂ, ਤੈਨੂੰ ਭੱਜਣ
ਤੇ ਤੂੰ ਭਾਜੀ ਨਹੀਂ ਹੋਇਆ ਤੇਰੇ ਤੋਂ। ਇਹਦੀ ਆਰਸੀ ਦਿਖਾ ਆਪਣੀ ਆਈ।
ਤਲਾਸੀ ਲਓ, ਇਹ ਤਲਾਸੀ ਸਮਾਨ ਨਿਕਲਣਾ ਨਾ।
ਦੂਜੇ ਮੁੰਡੇ ਦਾ ਕਹਿੰਦਾ ਆਹ ਦੇਖੋ ਸਰਪੰਚ ਸਾਹਿਬ, ਆਰਸੀ ਹੈ ਨਹੀਂ ਮੋਟਰਸਾਈਕਲ।
ਕਿਹੜੇ ਕਮਾਂ ਸਾਲੇ ਪਏ?
ਉਹ ਦੂਜਾ ਕਿੱਥੇ ਗਿਆ? ਭੱਜ ਗਿਆ। ਨਾ ਰੱਖੋ, ਆਹ ਦੇ ਆਰਸੀ ਹੈ ਨਹੀਂ ਮੋਟਰਸਾਈਕਲ।
ਉਹ ਦੂਜਾ ਕਿੱਥੇ ਗਿਆ ਬੰਦਾ? ਉਹ ਦੋ ਜਣੇ ਆ, ਕਿੱਥੇ ਗਿਆ?
ਲਾ ਲਾ।
ਹਾਂ, ਤੂੰ ਮਾਮਾ ਨੂੰ ਫੜੇ ਫੁੱਦੂ ਦਾ, ਉਹ ਮੈਂ ਉਹ ਵੀ ਫੜ ਲੈਣੇ, ਮੈਂ ਉਹ ਵੀ ਫੜ ਲੈਣੇ।
ਇਹਨੂੰ ਲਾ, ਇਹਨੂੰ ਲਾ।
ਜੋ ਮਰਜ਼ੀ ਕਰਾ ਲਾ।
ਆ ਕਰੋ ਲਾਈਵ, ਕਰੋ ਲਾਈਵ, ਲਾਈਵ ਕਰੋ ਮਾੜਾ ਲਾਈਵ। ਹਥਿਆਰ
ਦੇਖੋ ਮਹਾਰਾਜ ਜੀ, ਆ ਖੋਲ ਆ ਦੇ ਸਮਾਨ, ਆ ਦੇ, ਆ ਦੇਖੋ,
ਦੱਸ ਦੇ ਸੱਚ ਸੱਚ, ਕੋਈ ਗੱਲ ਕੋਈ ਨਹੀਂ ਅੰਦਰ।
ਆ ਦੇਖੋ।
ਦੂਰੋਂ ਕਰ, ਦੂਰੋਂ।
ਇਹ ਲੁੱਟ ਖੋਹ ਨਹੀਂ ਬਾਬਾ, ਲੁੱਟ ਖੋਹ ਨਹੀਂ ਕਰੀ।
ਤੈਨੂੰ ਵੱਢਾਂ ਇਹਦੇ ਨਾਲ ਮੈਂ ਤੈਨੂੰ ਛੱਡਾਂ। ਆਹ ਦੇਖੋ ਮਹਾਰਾਜ ਜੀ,
ਆਜ਼ਾਦ ਕੀ ਨੂੰ ਰੱਖਿਆ ਹੈ?
ਆਹ ਦੇਖੋ ਮਹਾਰਾਜ ਜੀ, ਐਦਾਂ ਲੁੱਟਾਂ ਖੋਹਾਂ ਖੋਹਦੇ ਆ, ਇਹਦੇ ਕੋਲੋਂ ਨਿਕਲਿਆ ਪਾਸ਼ੋ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਮਹਾਰਾਜ ਜੀ ਨਿਕਲਿਆ ਇਹਦੇ ਕੋਲ, ਐਦਾਂ ਦੁਨੀਆ ਨੂੰ ਲੁੱਟਦੇ ਆ।
ਓਏ ਰੁਕ ਜਾ, ਰੁਕ ਜਾ।
ਆਹ ਦੇਖੋ, ਆਹ ਵਾਰਦਾਤਾਂ ਕਰਦੇ ਆ। ਆਹ ਨਿਕਲਿਆ ਜੀ।
ਮਾਰੋ ਨਾ, ਮਾਰੋ ਨਾ ਯਾਰ, ਨਾ ਮਾਰੋ, ਮਾਰੋ ਨਾ।
ਆਹ ਕਾਹਦੇ ਲਈ ਰੱਖਿਆ ਓਏ?
ਭਾਜੀ, ਲੜਾਈ ਹੋਈ ਸੀ ਸਾਡੀ।
ਤੇਰੀ ਲੜਾਈ, ਤੂੰ ਬਦਮਾਸ਼ ਆ?
ਨਹੀਂ ਭਾਜੀ ਯਾਰ।
ਤੂੰ ਬਦਮਾਸ਼ ਆ?
ਨਹੀਂ ਭਾਜੀ, ਬਦਮਾਸ਼।
ਆਹ ਦੱਸ ਕਿਹਨੇ ਕਿੰਨੀਆਂ ਵਾਰਦਾਤਾਂ ਕੀਤੀਆਂ?
ਵਾਰਦਾਤ ਕੋਈ ਨਹੀਂ ਕੀਤੀ ਜਨਾਬ ਜੀ।
ਤੈਨੂੰ ਛੱਡਣਾ ਨਹੀਂ, ਵਾਰਦਾਤਾਂ ਦੱਸ ਕਿੰਨੀਆਂ ਸਾਡੇ ਪਿੰਡ ਕਿੰਨੀਆਂ ਵਾਰਦਾਤਾਂ ਹੋਈਆਂ।
ਵਾਰਦਾਤ
ਮੈਡਮ ਦੇ ਸਕੂਲ ਵਾਲੀ ਦੇ ਫੋਨ ਖੋਲਿਆ, ਤੈਨੂੰ ਪਤਾ?
ਨਹੀਂ, ਵਾਰਦਾਤ ਕੋਈ ਨਹੀਂ।
ਉਹ ਚਾਚਾ ਸੁੱਚਾ, ਉਹਦੇ ਉਹਦੇ ਮੁੰਡੀ ਲਹਾ ਲਈ। ਤੇਰੇ ਆਮ ਉੱਥੇ ਕਰਤਾਰਪੁਰ ਸਾਹਿਬ ਤੋਂ ਆਉਂਦੇ ਆ। ਤੇਰੇ ਵਰਗਿਆਂ ਨੇ, ਤੇਰੇ ਵਰਗਿਆਂ ਨੇ। ਚਲਾਓ, ਤੂੰ ਵੀ ਆ ਇੱਥੇ ਆ, ਖੜੇ ਹੋ ਤੂੰ। ਬੰਨੋ ਸਰਪੰਚ ਸਾਹਿਬ ਇਹਨਾਂ ਨੂੰ। ਆਹ ਦੇਖੋ।
ਇੱਕ ਮਿੰਟ, ਇੱਕ ਮਿੰਟ ਚੁੱਪ ਬਾਈ। ਪਹਿਲਾਂ ਤਾਂ ਸਾਨੂੰ ਨਾ ਪੁੱਤ ਆਪਣੇ ਨਾ ਆਰਸੀ ਦਿਖਾ ਲਓ।
ਮੈਂ ਸਾਰਾ ਕੁਝ ਦੱਸ ਦਿੰਦਾ।
ਆਹ ਦੇਖ, ਆਹ ਕਾਹਦੇ ਲਈ ਓਏ? ਤੈਨੂੰ ਛੱਡਣਾ ਨਹੀਂ। ਆ ਕਾਹਦੇ ਲਈ ਦੱਸ ਮੈਨੂੰ। ਸਾਲਿਆ ਤੂੰ ਆਉਂਦੇ ਜਾਂਦੇ ਲੋਕਾਂ ਨੂੰ ਲਾਈਆਂ ਨੂੰ ਸਾਲਾ ਤੈਨੂੰ ਮਾਰ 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 ਦੇਣਾ ਤੈਨੂੰ।
ਭਾਈ ਦਿਲੋਂ ਤਲਾਸ਼ੀ ਲੈ ਲਓ।
ਤਲਾਸ਼ੀ ਆ ਕੀ ਨਿਕਲਿਆ ਤੇਰੇ ਕੋਲੋਂ? ਆਹ ਦੱਸ, ਆਹ ਕੀ, ਆਹ ਕਿਹਦਾ ਆ? ਪਹਿਲਾਂ ਆਹ ਦੱਸ, ਆ ਕਿਹਦਾ?
ਇਹਨੇ ਕਾਹਦੇ ਵਾਸਤੇ ਆਏ, ਕਾਹਦੇ ਵਾਸਤੇ ਆਏ?
ਕਾਹਦੇ ਵਾਸਤੇ ਆ?
ਸਾਡੀ ਲੜਾਈ ਹੋਈ ਸੀ। ਇੱਥੇ ਲੜਾਈ ਹੋਈ?
ਕਿੱਥੇ ਤੇਰੀ ਲੜਾਈ ਹੋਈ? ਚੱਲ ਚੱਲ, ਜਿੱਥੇ ਲੜਾਈ ਹੋਈ, ਚੱਲ ਚੱਲ।
ਤੁਸੀਂ ਲੁੱਟਦੇ ਆ ਲੋਕਾਂ ਨੂੰ।
ਇੱਥੇ ਬੁਲਾ, ਇੱਥੇ ਮੰਡੀ ਮਹੱਲੇ ਵਾਲਿਆਂ ਨੂੰ ਬੁਲਾ, ਇੱਥੇ ਇੱਥੇ ਬੁਲਾ, ਇੱਥੇ ਬੁਲਾ, ਇੱਥੇ ਬੁਲਾ ਮੰਡੀ ਮਹੱਲੇ। ਔਰ ਰੋਕੋ ਕਿਹੜੀ ਹੁੰਦੀ ਫੌਜ ਆ ਵੀ ਨਾਲ ਹੀ ਆ ਜੀ। ਆਦਾ ਦੇਖੋ ਦੋ।
ਇਹ ਵੀ ਇਹ ਵੀ ਨਾਲ ਹੈ।
ਹੁ- ਹੁਣੇ ਮਾਰੇ ਇਨਫੋਰਮੇਸ਼ਨ ਹੋਈ ਆ, ਪੁਲ ਤੋਂ ਫੋਨ ਆਇਆ ਵੀ ਦੋ ਮੋਟਰਸਾਈਕਲ ਆਉਂਦੇ, ਇੱਕ ਭੱਜ ਗਿਆ ਆ, ਇੱਕ ਇੱਥੇ ਆ ਦੇਖੋ ਜ਼ਬਤ ਕਰ ਲਿਆ ਗਿਆ। ਇੱਧਰ ਆਓ, ਆ ਦੇਖੋ ਆ ਮੋਟਰਸਾਈਕਲ ਹੈ ਨਹੀਂ ਚੋਰੀ ਦਾ ਨਾ ਜੀ ਕੋਈ ਨੰਬਰ ਪਲੇਟ ਇਹਦੇ ਮਗਰ ਦੇਖੋ।
ਅੱਛਾ।
ਚੋਰੀ ਦਾ ਇਹਨਾਂ ਕੋਲ ਕੋਈ ਕਾਗਜ਼ ਨਹੀਂ। ਇਹ ਆਨਲਾਈਨ ਚੈੱਕ ਕਰੋ ਮੋਟਰਸਾਈਕਲ ਇਹਨਾਂ ਦਾ ਨਿਗਾਹ ਦੇਖੋ, ਨੰਬਰ ਪਲੇਟ ਹੈ ਨਹੀਂ ਜੀ ਮਗਰ। ਆ ਦੇਖੋ, ਆ ਬਰਾਮਦ ਹੋਇਆ ਇਹਨਾਂ ਕੋਲ, ਇੱਕ ਭੱਜ ਗਏ ਆ।
ਅੱਛਾ।
ਇੱਕ ਮੋਟਰਸਾਈਕਲ ਲੈ ਕੇ ਭੱਜ ਗਿਆ, ਦੋ ਉਹ ਆ। ਜਿੰਨਾ ਚਿਰ ਉਹ ਦੋ ਇਹਨਾਂ ਨੂੰ ਨਹੀਂ
ਕੱਟ ਕਰੀ, ਕੱਟ ਕਰੀ।